ਰੁਪਿੰਦਰ ਨਾਲ ਮੇਰੀ ਵੀ ਗੱਲ ਹੋਈ ਸੀ, ਕਹਿੰਦੀ ਸੀਗੀ ਵੀ ਮੈਂ ਸਭ ਕੁਝ ਦੱਸ ਦੇਣਾ ਵਾ ਘਰ। ਇੱਕ ਗੱਲ ਹੋਰ ਵੀ ਹੈ ਨਾ, ਜਦੋਂ ਬੰਦੇ ਨੂੰ ਸਾਰੀ ਸਮਝ ਆਉਂਦੀ ਹੈ ਨਾ, ਫਿਰ ਉਹ ਝੂਠ ਦੇ ਸਹਾਰੇ ਸਾਰੀ ਜ਼ਿੰਦਗੀ ਨਹੀਂ ਕੱਢ ਸਕਦਾ। ਮੈਂ ਤਾਂ ਜੋਤ ਇਹ ਸਮਝਣਾ ਵਾ ਵੀ ਅੱਗੇ ਨਾਲੋਂ ਮੇਰੀ ਹਾਲਤ ਬੜੀ ਸੁਧਰ ਗਈ ਆ, ਤੇ ਇਹ ਸਭ ਕੁਝ ਹੋਇਆ ਤੁਹਾਡੇ ਕਰਕੇ। ਤੁਸੀਂ ਤਾਂ ਸੱਚੀ ਮੇਰੇ ਵਾਸਤੇ ਨਾ ਕਰਮਾਂ ਵਾਲੀ ਜੇ।
ਕਰਮਾਂ ਵਾਲੀ? ਮੈਂ ਕਿੱਦਾਂ ਕਰਮਾਂ ਵਾਲੀ ਹੋਈ? ਜਦੋਂ ਦੀ ਮੈਂ ਇਸ ਘਰ ਚ ਆਈ ਆ, ਪਹਿਲਾਂ ਮੇਰੇ ਮਾਪਿਓ ਛੁੱਟ ਗਏ, ਬਾਅਦ ਚ ਤੁਹਾਡੇ ਛੁੱਟ ਗਏ, ਤੇ ਜਿਹੜੀਆਂ ਘਰ 'ਚ ਨਿੱਕੀਆਂ ਮੋਟੀਆਂ ਗੱਲਾਂ ਹੋਈਆਂ, ਉਹ ਵਾਧੇ ਦੀਆਂ ਹੋਈਆਂ।
ਜੋਤ, ਉਹ ਤਾਂ ਏਡੀ ਵੱਡੀ ਗੱਲ ਹੋ ਗਈ ਤੇ ਤੂੰ ਮੈਨੂੰ ਦੱਸਿਆ ਨੀ ਤੇਰੇ ਫੋਨ ਕਰਕੇ।
ਦੱਸਣਾ ਕੀ ਸੀ ਮੰਮੀ ਜੀ, ਮੈਂ ਤੇ ਤਾਂ ਹੀ ਨਾ ਦੱਸਿਆ ਵੀ ਤੁਸੀਂ ਐਵੇਂ ਫਿਕਰ ਕਰਦੇ ਰਹੋਗੇ।
ਜੇ ਤੁਹਾਡੇ ਦਿਲ ਵਿੱਚ ਕੋਈ ਗੱਲ ਹੈਗੀ ਆ ਤਾਂ ਤਾਂ ਵੀ ਮੈਨੂੰ ਦੱਸੋ।
ਨਹੀਂ ਰਮਨ, ਗੱਲ ਗੁੱਲ ਕੋਈ
ਐਦਾਂ ਸਿਰ ਸੁੱਟਿਆ ਨਹੀਂ ਗੀ ਗੱਲ ਬਾਨੀ। ਜਦੋਂ ਤੁਸੀਂ ਐਦਾਂ ਬਹਿੰਦੇ ਜੇ ਨਾ, ਮੈਨੂੰ ਆਪ ਹੋਰ ਤਰ੍ਹਾਂ ਹੁੰਦਾ ਵਾ ਵੀ ਘਰ ਦਾ ਕੀ ਹਾਲ ਬਣੂਗਾ।
ਉਹ ਵੀ ਇੱਕੋ ਗੱਲ ਹੀ ਕਰੀ ਜਾਣ ਡੇ ਆ, ਕੁੜੀ ਨੇ ਸਾਡੇ ਨਾਲ ਕੀ ਕੀਤਾ, ਕੁੜੀ ਨੇ ਸਾਡੇ ਨਾਲ ਕੀ ਕੀਤਾ।
ਤੁਸੀਂ ਮੈਨੂੰ ਉਦੋਂ ਦਾ ਹੀ ਦੱਸ ਦਿੰਦੇ ਕਿ ਡੈਡੀ ਜੀ ਠੀਕ ਨਹੀਂ ਆ ਤੇਰੇ, ਤੇ ਮੈਂ ਆ ਕੇ ਪਤਾ ਲੈ ਜਾਂਦੀ।